ਉਹ ਨੈਣਾ ਦੇਵੀ ਪਹਾੜੀ ਦਿਸਦੀ ਪਈ। ਉਹ ਉੱਥੇ ਨੈਣਾ ਦੇਵੀ। ਦਿਸੀ ਜਾਂਦੀ ਪਹਾੜੀ ਨੈਣਾ ਦੇਵੀ।
ਇੱਕ ਜਾਣੇ
ਵਾਹਿਗੁਰੂ ਸੱਚਾ ਸੰਗਤਾਂ ਦੇਖੋ।
ਕਰ ਨਹੀਂ ਸਕਦੇ ਪੂਜਾ, ਨਿਤ ਜਨੇਊ ਲਾ ਲਾ ਸੁੱਟੇ, ਕੰਮ ਹੋਰ ਨਾ ਦੂਜਾ। ਉਹ ਤਾਂ ਮੁੱਖ ਮਨੋਰਥ ਕਰਨਾ ਇਸ ਧਰਮ ਦੀ ਹਾਨੀ, ਹਿੰਦੂ ਧਰਮ ਬਚਾਵਣ ਖਾਤਰ ਕਰ ਦਿੱਤੀ ਕੁਰਬਾਨੀ। ਹਿੰਦੂ ਧਰਮ ਬਚਾਵਣ ਖਾਤਰ ਕਰ ਦਿੱਤੀ ਕੁਰਬਾਨੀ।
ਲੰਗਰ। ਗੁਰੂ ਕਾ ਲੰਗਰ।
ਭਾਈ ਡਿੱਗਾ ਪਿਆ।
ਹਾਂ।
ਭਾਈ ਡਿੱਗਾ।
ਇੱਕ ਜ਼ਰੂਰੀ ਬੇਨਤੀ ਹੈ ਕਿ ਗੁਰਮੇਜ ਸਿੰਘ ਸਨ of Kartar Singh ਪਿੰਡ ਮਲਸੀਆਂ ਤਹਿਸੀਲ ਸ਼ਾਹਕੋਟ ਜਲੰਧਰ ਤੇ ਉਹਨਾਂ ਵੱਲੋਂ ਜੋ ਬੱਚਾ ਇੱਕ ਛੋਟਾ ਉਹ ਗੁੰਮ ਹੋਇਆ ਹੈ, ਉਹ ਜਿੱਥੇ ਵੀ ਹੋਵੇ ਉਹ ਕਿਰਪਾ ਕਰਕੇ ਸਟੇਜ ਦੇ ਨੇੜੇ ਪਹੁੰਚਣ ਦੀ ਕਿਰਪਾਲਤਾ ਕਰੇ।
ਸ਼ੀਸ਼ਗੰਜ।
ਇਹ ਬੇਨਤੀ ਪ੍ਰਵਾਨ ਕਰਨੀ।
ਗੁਰਦੁਆਰਾ ਸ਼ੀਸ਼ਗੰਜ।
ਸੋ ਸਾਧ ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸਕੂਲੀ ਬੱਚਿਆਂ ਦਾ, ਇਹ ਬਹੁਤ ਹੀ ਚੜ੍ਹਦੀ ਕਲਾ ਨਾਲ ਸਮਾਪਤੀ ਵਾਲੇ ਬੰਨੇ ਵਧਣ ਜਾ ਰਿਹਾ ਹੈ ਔਰ ਬੱਚਿਆਂ ਨੇ ਕਵਿਤਾਵਾਂ, ਕਵੀਸ਼ਰੀ, ਢਾਡੀ ਵਾਰਾਂ, ਕੀਰਤਨ ਬੜੇ ਪਿਆਰ ਸਤਿਕਾਰ ਨਾਲ ਸੰਗਤਾਂ ਨੂੰ ਸਰਵਣ ਕਰਵਾਇਆ ਹੈ, ਕਿਉਂਕਿ ਇਹ ਸਾਰੇ ਕਾਲਜ ਤੇ ਸਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲਦੇ ਨੇ ਔਰ ਉੱਥੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਸ਼ਚੈ ਅਕੈਡਮੀ ਚੰਡੀਗੜ੍ਹ ਦੇ ਵਿੱਚ ਚੜ੍ਹਦੀ ਕਲਾ ਨਾਲ ਚੱਲ ਰਹੀ ਹੈ, ਜਿਹਦੇ ਵਿੱਚ ਯੂਪੀਐਸਸੀ, ਜਿਨ੍ਹਾਂ ਵਿੱਚ ਆਈਏਐਸ, ਆਈਪੀਐਸ ਦੀ ਤਿਆਰੀ ਕਰਵਾਈ ਜਾਂਦੀ ਹੈ ਔਰ ਨਿਸ਼ਚੈ ਅਕੈਡਮੀ ਪਟਿਆਲੇ ਵਿੱਚ ਚੱਲ ਰਹੀ ਹੈ, ਜਿਹਦੇ 'ਚ ਜੁਡੀਸ਼ਰੀ ਦੀ ਕੋਚਿੰਗ ਦਿੱਤੀ ਜਾਂਦੀ ਹੈ।
ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੀ, ਸ੍ਰੀ ਅਨੰਦਪੁਰ ਸਾਹਿਬ।
ਇੱਥੇ ਹਰ ਸਹੂਲਤ ਫ੍ਰੀ ਹੈ ਤੇ ਸਾਬਤ ਸੂਰਤ ਸਿੱਖ ਬੱਚੇ ਜਿਹੜੇ ਨੇ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਇਹਨਾਂ ਅਕੈਡਮੀਆਂ ਦੇ ਵਿੱਚ ਦਿੱਤਾ ਜਾਂਦਾ ਹੈ।
ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ।
ਸੋ ਇੱਕ ਹੋਰ ਜ਼ਰੂਰੀ ਬੇਨਤੀ ਹੈ ਕਿ ਇੱਕ ਲਿਫਾਫਾ ਕਿਸੇ ਮਾਤਾ ਦੀ ਜਿੱਤ ਦੇ ਡੰਕੇ ਪੂਰੇ ਸੰਸਾਰ ਦੇ ਵਿੱਚ ਵੱਜ ਰਹੇ ਨੇ, ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ। ਮੈਨੂੰ ਕਲਗੀਧਰ ਪਾਤਸ਼ਾਹ ਨੇ ਲਿਖਿਆ, ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਇੱਕੋ ਰਾਗ ਹੈ ਗੁਰੂ ਗ੍ਰੰਥ ਸਾਹਿਬ ਚ ਆਖਰੀ ਜੈ ਜੈਵੰਤੀ, ਜਿਹਦੇ ਚ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹੈ ਔਰ ਇਹ ਜਿੱਤ ਦਾ ਰਾਗ ਹੈ।
ਤੇ ਜਿੱਤ ਦੇ ਰਾਗ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪਾਈ ਵੇਖੋ, ਕਿਉਂਕਿ ਮਹਾਰਾਜ ਦੀ ਜਿੱਤ ਦੇ ਡੰਕੇ ਇੱਥੇ ਵੀ ਖੜਕੇ, ਪਰਲੋਕ 'ਚ ਵੀ ਖੜਕੇ, ਤੇ ਜਿੱਤ ਦੇ ਰਾਗ ਵਿੱਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਬੀੜ ਸੰਪੂਰਨ ਕੀਤੀ ਦਮਦਮੀ ਬੀੜ ਤੇ ਜੈਜਾਬੰਦੀ ਜਿੱਤ ਦੇ ਰਾਗ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਚੜਾਈ। ਅੱਜ ਆਪਾਂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ। ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਸਤਿਗੁਰੂ ਦੀ ਬਾਣੀ ਅੱਜ ਵੀ ਮਨ ਨੂੰ ਧੀਰਜ ਦਿੰਦੀ ਹੈ। ਰਹਿੰਦੀ ਦੁਨੀਆ ਤੱਕ ਜਿੰਨਾ ਸਮਾਂ ਇਹ ਸੰਸਾਰ ਰਹੇਗਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਜਿੱਤ ਦੇ ਡੰਕੇ ਸੰਸਾਰ ਤੇ ਸਦਾ ਖੜਕਦੇ ਰਹਿਣਗੇ, ਖੜਕਦੇ ਰਹਿਣਗੇ। ਇਸ ਕਰਕੇ ਆਓ ਰਲ ਮਿਲ ਕੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰੀਏ। ਬੱਚੀ ਦੇ ਕੋਲੋਂ ਕਵਿਤਾ ਸਰਵਣ ਕਰੋ, ਇਸ ਤੋਂ ਬਾਅਦ ਫਿਰ ਸ਼ਬਦ ਜਿਹੜੇ ਨੇ ਉਹ ਬੱਚੇ ਆਪ ਜੀ ਨੂੰ ਸਰਵਣ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਗੁਰਗੱਦੀ ਦਿਵਸ ਅਤੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੂੰ ਸ੍ਰਿਸ਼ਟੀ ਦੀ ਚਾਦਰ ਵੀ ਕਿਹਾ ਜਾਂਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਨੁੱਖਤਾ ਦੀ ਖਾਤਰ ਆਪਣਾ ਸੀਸ ਵਾਰਿਆ। ਆਓ ਇੱਕ ਕਵਿਤਾ ਰਾਹੀਂ ਸਰਵਣ ਕਰੀਏ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਅਤੇ ਕਸ਼ਮੀਰੀ ਪੰਡਤਾਂ
ਦੀ ਵਿਦਿਆ ਨਹੀਂ ਤੇ ਫਿਰ ਸਾਧ ਸੰਗਤ ਅਸੀਂ ਸਫਲ ਇਨਸਾਨ ਨਹੀਂ ਬਣ ਸਕਦੇ। ਧਰਮ ਦੀ ਵਿਦਿਆ ਬਹੁਤ ਜ਼ਰੂਰੀ, ਗੁਰਬਾਣੀ ਖਾਸ ਕਰਕੇ ਗੁਰਬਾਣੀ ਸਾਨੂੰ ਧਰਮ 'ਚ ਪ੍ਰਪੱਕ ਕਰਦੀ ਹੈ। ਇਬਾਦਤ ਦੀ ਸ਼ਹਾਦਤ ਬਣਦੀ ਹੈ। ਗੁਰਬਾਣੀ ਤੋਂ ਬਾਅਦ ਹੀ ਵੱਡੀਆਂ ਵੱਡੀਆਂ ਕੁਰਬਾਨੀਆਂ ਜਨਮ ਲੈਂਦੀਆਂ। ਅੱਜ ਜਿਨ੍ਹਾਂ ਯੋਧਿਆਂ ਦੀਆਂ ਗਥਾਵਾਂ ਸਟੇਜਾਂ ਤੇ ਗਾਈਆਂ ਜਾਂਦੀਆਂ ਨੇ, ਉਹਨਾਂ ਦੀਆਂ ਨੀਆਂ ਦੇ ਵਿੱਚ ਗੁਰਬਾਣੀ ਸੀ। ਉਹਨਾਂ ਦਾ ਬਾਣੀ ਨਾਲ ਕਿੰਨਾ ਪਿਆਰ ਸੀ, ਕਿੰਨੇ ਕਿੰਨੇ ਪਾਠ ਜਪਜੀ ਸਾਹਿਬ ਦੇ, ਕਿੰਨੇ ਕਿੰਨੇ ਸਹਿਜ ਪਾਠਾਂ ਦੇ ਭੋਗ ਆਪਣੀ ਜ਼ਿੰਦਗੀ 'ਚ ਪਾਏ। ਨਾਮ ਸਿਮਰਨ, ਕਿਉਂਕਿ ਜਿਹੜਾ ਨਾਮ ਸਿਮਰਨ ਵਾਹਿਗੁਰੂ ਜੀ ਦੀ ਬਾਣੀ ਹੈ, ਇਹਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਹੈ। ਧੰਨ।
ਜੀ ਕੀ ਫਤਿਹ।
ਸ਼ੀਸ਼ਗੰਜ।
ਏਕ ਓੰਕਾਰ ਸਤਿ।
ਵੀਰੇ ਥੋੜਾ ਵੀਰੇ ਥੋੜਾ ਜਿਹਾ ਇਨ ਹੋਇਓ। ਵਾਹਿਗੁਰੂ ਸੱਚੇ
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
ਬਾਜ਼ਾਰ ਦੇਖੋ ਕਿੰਨੇ ਸੋਹਣੇ ਸਜਾਏ ਪਏ ਤੇ ਕਿੰਨੇ ਸੋਹਣੇ ਮਨਿਆਰੀਆਂ ਦਾ ਸਮਾਨ।
ये आयो दीदी देख लो फैंसी पार्टी के रेडीमेड आओ देख।
ਇਹ ਕਿੰਨੇ ਕਿੰਨੇ ਦਾ ਸੈੱਟ ਹੈ?
अलग अलग प्राइस होगा दीदी सबका।
ਕਿੰਨੇ ਕੀ ਰੇਂਜ ਹੈ?
दो हजार पच्चीस सौ तीन हजार इस तरह की रेंज का होगा देख लो।
ਅੱਛਾ 2250 ਤੇ ਦੁਕਾਨ ਪਾਣੀ ਹੋਵੇ ਤੇ ਫਿਰ ਕੀ ਰੇਟ ਚ ਲਾਓਗੇ?
कोई नहीं ला देंगे लेना होगा दीदी। देखो अगर कोई ट्राई ट्राई करना है ट्राई
ਕਿੰਨੇ ਦਾ ਕੀ ਰੇਂਜ ਹੈ?
रेंज सबके अलग दो हजार पच्चीस सौ तीन हजार चार हजार पाँच हजार तक की ड्रेस होगी।
ਤੇਰੀ ਮਸ਼ਹੂਰੀ ਹੋ ਗਈ। ਮਸ਼ਹੂਰੀ ਹੋ ਗਈ ਤੁਹਾਡੀ ਦੁਕਾਨ ਦੀ।
कौन सा वाला? प्राइस सबसे कम नौ सौ, बाकी हजार, बारह सौ, पंद्रह सौ, तेरह सौ, चौदह सौ, जो मर्जी।
उसमें ਕਲਰ ਦੇਖੀ ਆਪਾਂ ਜਿਹੜਾ ਉਹ ਇੱਧਰ ਦੋ ਤੋਂ ਕੋਟੀਆਂ ਟੰਗ ਰਹੀਆਂ ਹੋਣ ਇਹ ਦੂਸਰੇ ਪ੍ਰਿੰਟ ਨਹੀਂ ਟੰਗ ਯਾਰ ਲੋਲ ਕਲਰ ਇਹ ਜੋ ਕੁੜਤੀਆਂ ਉੱਪਰ ਟੰਗ ਰਹੀਆਂ ਦੋ ਕੋਟੀਆਂ ਪਿੰਕ ਜੋ ਵਾਲਾ उसमें ਕਲਰ ਦੇਖੀਏ ਜਿਸ ਤਰ੍ਹਾਂ ਬਾਕੀ ਦਾ ਪਿੰਕ ਕਲਰ ਬਹੁਤ ਸੋਹਣਾ ਲੱਗ ਰਿਹਾ।
सबसे कम नौ सौ। किसके लिए लेना है, किसके लिए?
ਪੁੱਛੀ ਕਲਰ ਲੱਗ ਰਿਹਾ ਮੈਨੂੰ।
ਕੀ ਰੇਂਜ ਹੈ? ਕੀ ਰੇਂਜ ਹੈ
इनका कोई
ਕੋਟੀ ਦਾ? ਆਹ ਕੀ ਰੇਂਜ ਹੈ ਇਹਦਾ? ਐਸ ਇਹ ਸੂਟ ਦਾ ਕੀ ਰੇਂਜ ਹੈ? ਕੀ ਰੇ- ਇਹ ਸੂਟ ਦਾ ਕੀ?
हाँ जी, सोलह सौ पचास, सोलह सौ पचास, अट्ठाईस सौ, पच्चीस सौ।
ਖੋਜਨ ਜਾਈ ਕਾਹੇ ਰੇ ਬਨ ਖੋਜਨ ਜਾਈ। ਬਾਹਰ ਭੀਤਰ ਏਕੋ ਜਾਣੋ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ।
ਹਾਂ, ਹੁਣ ਆਇਆ ਨਗਰ ਕੀਰਤਨ ਆਇਆ ਜਿੱਥੇ ਮੇਰੇ ਮੇਰੇ ਵਾਲੇ ਪੁਆਇੰਟ ਤੇ। ਹਾਂ ਹਾਂ, ਹੁਣ ਇੱਥੋਂ ਮਹਾਰਾਜ ਫੋਨ ਆਇਆ। ਇਹ ਬਲੇਰੋ ਆਇਆ।
ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਅਨੁਸਾਰ ਦਾਜ ਦਹੇਜ ਲੈਣ ਵਾਲੇ ਤੇ ਦੇਣ ਵਾਲੇ ਦੋਵੇਂ ਹੀ ਮਨਮੁਖ ਹੁੰਦੇ ਹਨ। ਗੁਰੂ ਤੇਗ ਬਹਾਦਰ ਜੀ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿਤਾ ਲਾਲ ਚੰਦ ਨੂੰ ਆਖਿਆ ਕਿ ਜਿਸਨੇ ਆਪਣੇ ਕਲੇਜੇ ਦਾ ਟੁਕੜਾ ਪੁੱਤਰੀ ਹੀ ਦੇ ਦਿੱਤੀ, ਉਸਨੇ ਪਿੱਛੇ ਕੀ ਰੱਖ ਲਿਆ? ਇਤਿਹਾਸ ਵਿੱਚ ਇਹ ਬਚਨ ਇੰਜ ਜ਼ਿਕਰ ਆਉਂਦੇ ਨੇ, ਜਿਨ ਆਪਨ ਤਨਜਾ ਅਰਪਣ ਕੀਨੰ, ਕਿਆ ਪਾਛੈ ਤੈ ਰਖ ਲੀਨੰ। ਬਾਝ ਦਾਜ ਦੇ ਲੋਭੀਆਂ ਨੇ ਗੁਰੂ ਤੇਗ ਬਹਾਦਰ ਜੀ ਦਾ ਇਹ ਹਮੇਸ਼ਾ ਤਾਂ ਆਏ ਦਿਨ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦਾਜ ਦੀ ਘਰ ਵਿੱਚ ਸਰਕਾਰ ਹੋਵੇ ਤਾਂ ਕਲਯੁਗ ਦੀ ਸੱਸਾਂ ਨੂੰਹਾਂ ਵਾਸਤੇ ਦੋਹਾਂ ਕਰ ਸਕਦੀਆਂ ਨੇ।
ਊਠ ਆਏ ਖੜੇ ਜੇ ਊਠ ਊਠ ਆਏ ਖੜੇ।
ਨੂੰਹਾਂ ਨੂੰ ਕਲਯੁਗਣ ਕਲਯੁਗੀ ਲੱਛਣ ਪਤਾ ਨਹੀਂ ਕੀ ਕੀ ਸਮਝ ਕੇ ਜਾਰੀ ਕੀਤੀ ਜਾਂਦੀ ਪਰ ਪਰਿਵਾਰਕ ਸ਼ਾਂਤੀ ਲਈ ਅੱਜ ਦੀਆਂ ਸੱਸਾਂ ਨੂੰ ਧੰਨ ਮਾਤਾ ਨਾਨਕੀ ਵਰਗੀ ਸੱਸ ਤੇ ਮਾਤਾ ਗੁਜਰੀ ਵਰਗੀ ਨੂੰਹ ਬਣਨਾ ਚਾਹੀਦਾ।
ਅਗਾ ਆ ਜਾ।
ਵਿਆਹ ਤੋਂ 24 ਸਾਲ ਬਾਅਦ
ਬਾਬਾ ਜੀ ਅੱਗੇ ਨੂੰ ਥੋੜਾ ਜਿਹਾ ਕਰਿਓ।
ਪੁੱਤਰ ਬਾਲ ਗੋਬਿੰਦ ਰਾਏ ਤੇ ਪੈਦਾ ਹੋਇਆ।
ਕਿੱਥੋਂ ਲੰਘਣਾ ਕਿੱਥੋਂ ਹੋਣਾ?
ਉਸ ਸਮੇਂ ਜਾਗਦੀ ਮੂਰਤ ਗੁਰੂ ਤੇਗ ਬਹਾਦਰ ਜੀ ਪ੍ਰਚਾਰਕ ਦੌਰੇ ਤੇ ਬੰਗਲਾਦੇਸ਼ ਗਏ ਹੋਏ।
ਅਗਾ ਹੋ ਜਾ ਅੰਸ਼ ਅੰਸ਼ ਅਗਾ ਹੋ ਜਾ ਊਠ ਆ ਗਏ।
ਜਦੋਂ ਆਪ ਜੀ ਨੇ ਆਪਣੇ ਚੰਨ ਵਰਗੇ ਪੁੱਤਰ ਬਾਲ ਗੋਬਿੰਦ ਰਾਏ ਦਾ ਪਹਿਲੀ ਵਾਰ ਚਿਹਰਾ ਤੱਕਿਆ, ਪਰ ਆਪ ਨੇ ਕਦੇ ਵੀ ਗੁਰਗੱਦੀ ਤੇ ਆਪਣਾ ਨਹੀਂ ਬਣਾਇਆ। ਸਗੋਂ ਨਾਨਕ ਜੋਤ ਵੱਲੋਂ ਲੱਦੀ ਹੋਈ ਹਰ ਜ਼ਿੰਮੇਵਾਰੀ ਦੀ ਪਾਲਣਾ ਪੂਰੀ ਲਗਨ ਤੇ ਇਮਾਨਦਾਰੀ ਨਾਲ ਕਰਦੇ ਰਹੇ।
ਚਲੋ ਚਲੋ।
ਇਤਿਹਾਸ ਗਵਾਹ ਹੈ ਕਿ ਸੰਸਾਰ ਦੇ ਜਿਤਨੇ ਵੀ ਗੁਰੂ, ਪੀਰ, ਪੈਗੰਬਰ, ਔਲੀਆ ਹੋਏ ਨੇ, ਉਹ ਪੁੱਤਰ ਮੋਹ ਕਰਕੇ ਰੂਹਾਨੀ ਸਰਬੋਤਮਤਾ ਦੀ ਮੰਜ਼ਿਲ ਤੱਕ ਨਾ ਪਹੁੰਚ, ਪਰ ਗੁਰੂ ਤੇਗ ਬਹਾਦਰ ਜੀ ਦੇ ਰਾਹ ਵਿੱਚ ਪੁੱਤਰ ਮੋਹ ਕੋਈ ਰੁਕਾਵਟ ਨਾ ਬਣ। ਜਦੋਂ ਕਸ਼ਮੀਰ ਦੇ 500 ਪੰਡਤਾਂ ਨੇ।
ਆ ਵੀ ਸ਼ਿੰਗਾਰਿਆ ਹੋਇਆ। ਬੁੱਢਾ ਦਲ ਵਾਲਿਆਂ ਦਾ। ਦਿੱਤਾ। ਵਿਚਾਰੇ ਸਵੇਰ ਦੇ ਵੀ ਥੱਕ ਗਏ ਹੋਣੇ ਨੇ। ਹੋਰ।